ਆ ਜਿਹੜੇ ਆਪਾਂ ਦਿੱਲੀਓਂ ਲਿਆਂਦੇ ਆ, ਆ ਆਪਾਂ ਹੀ ਲੈ ਕੇ ਆਏ ਆ। ਐ ਜੇ ਲੋਕਾਂ ਨੂੰ ਆਪਾਂ ਐਮਐਲਏ ਬਣਾਤਾ ਜਿਹੜੇ ਸਰਪੰਚ ਨਹੀਂ ਬਣ ਸਕਦੇ ਸੀ, ਇੱਕ ਤੂਫਾਨ ਨਾਲ ਹੀ, ਇੱਕ ਵਾਢੇ ਤੋਂ, ਤੇ ਅੱਜ ਪੰਜਾਬ ਬਰਬਾਦ ਕਰ ਦਿੱਤਾ। ਉਹ ਤਾਂ ਲੁੱਟਣ ਆਏ ਆ, ਆਪਾਂ ਪੰਜ ਸਾਲ ਦੇਤੇ, ਉਹਨਾਂ ਨੇ ਖੁੱਲਾ ਲੁੱਟਣ ਦਾ ਕੰਮ ਸ਼ੁਰੂ ਕੀਤਾ, ਚਲੇ ਜਾਣਗੇ। ਕਾਂਗਰਸ ਵੀ ਜਦੋਂ ਆਉਂਦੇ ਆ, ਮੈਂ ਤੁਹਾਨੂੰ ਇੰਨਾ ਦੱਸਦਾ, ਤੁਸੀਂ ਆਪ ਹੀ ਦੇਖ ਲਓ, ਤਜਰਬਾ ਕਰ ਲਓ ਘਰੇ, ਤੁਸੀਂ ਸੋਚੋ ਕਿ ਕਾਂਗਰਸ ਨੇ ਸਾਡੇ ਪੰਜਾਬ ਨੂੰ ਕੀ ਕੀ ਚੀਜ਼ ਦਿੱਤੀ ਹੈ। ਕੋਈ ਚੀਜ਼ ਦਾ ਨਾਮ ਵੀ ਲੈ ਲਓ, ਨਹੀਂ ਤੁਹਾਨੂੰ ਦੇਖੋ ਗੁਰੂ ਘਰਾਂ ਦੇ ਕਬਜ਼ਾ ਹੋਣ ਲੱਗ ਗਏ। ਤਖਤ ਹਜ਼ੂਰ ਸਾਹਿਬ ਤੇ ਹੁਣ ਸਿੱਖ ਕੌਮ ਦੀ ਕੰਟਰੋਲ ਨਹੀਂ ਹੈ, ਉਹਨਾਂ ਦਾ ਕੰਟਰੋਲ ਹੈ। ਤਖਤ ਪਟਨਾ ਸਾਹਿਬ ਤੇ ਹੁਣ ਉਹਨਾਂ ਦਾ ਕੰਟਰੋਲ ਹੈ, ਜਿੱਥੇ ਖਾਲਸਾ ਪੰਥ ਦੀ ਕਮੇਟੀ ਸੀ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹਨਾਂ ਨੇ ਲੈ ਲਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੋੜ ਕੇ ਹਰਿਆਣਾ ਆਪਣੇ ਕਬਜ਼ੇ 'ਚ ਕਰ ਲਿਆ। ਫਿਰ ਕਦੋਂ ਜਾਗੋਗੇ?
ਸਟੇਜ ਤੋਂ ਇੱਕ ਵਾਰ ਫਿਰ ਤੋਂ ਸੁਖਬੀਰ ਸਿੰਘ ਬਾਦਲ ਗਰਜਦੇ ਹੋਏ ਨਜ਼ਰ ਆ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਲਕਾਰਿਆ ਜਾ ਰਿਹਾ ਹੈ। ਉਹਨਾਂ ਦਾ ਪੰਜਾਬੀਆਂ ਨੂੰ ਅਪੀਲ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਲਿਆਓ ਤੇ ਜੋ ਅਸੀਂ ਜ਼ੁਬਾਨ ਕਰਦੇ ਹਾਂ ਉਸ ਤੇ ਹਮੇਸ਼ਾ ਅਸੀਂ ਪੱਕੇ ਰਹਿੰਦੇ ਆ, ਤੇ ਜੋ ਪੰਜਾਬੀਆਂ ਦੇ ਨਾਲ ਪਹਿਲਾਂ ਵਾਅਦੇ ਕੀਤੇ ਸੀ ਉਹ ਵੀ ਵਾਅਦੇ ਪੂਰੇ ਹੋਏ ਨੇ, ਤੇ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਜੋ ਵਾਅਦੇ ਕਰਾਂਗੇ ਉਹ ਵੀ ਅਸੀਂ ਇੱਕ ਇੱਕ ਕਰਕੇ ਜ਼ਰੂਰ ਪੁਗਾਵਾਂਗੇ। ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਸੁਖਬੀਰ ਸਿੰਘ ਬਾਦਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆ ਜਿਹੜੇ ਆਪਾਂ ਦਿੱਲੀਓਂ ਲਿਆਂਦੇ ਆ, ਆ ਆਪਾਂ ਹੀ ਲੈ ਕੇ ਆਏ ਆ। ਐ ਜੇ ਲੋਕਾਂ ਨੂੰ ਆਪਾਂ ਐਮਐਲਏ ਬਣਾਤਾ ਜਿਹੜੇ ਸਰਪੰਚ ਨਹੀਂ ਬਣ ਸਕਦੇ ਸੀ, ਇੱਕ ਤੂਫਾਨ ਨਾਲ ਹੀ, ਇੱਕ ਵਾਢੇ ਤੋਂ, ਤੇ ਅੱਜ ਪੰਜਾਬ ਬਰਬਾਦ ਕਰ ਦਿੱਤਾ। ਮਾਝਾ ਪੰਥ ਦਾ ਗੜ੍ਹ ਹੈ। ਕਿਤੇ ਤੁਸੀਂ ਸੋਚਿਆ ਜੇ ਅਕਾਲੀ ਪਾਰਟੀ ਨਾ ਹੁੰਦੀ ਆਪਣਾ ਕੀ ਹੋਣਾ ਸੀ? ਅੱਜ ਜੋ ਕੁਝ ਵੀ ਅੱਜ ਪੰਜਾਬ ਤੇ ਮੈਂ ਲਫ਼ਜ਼ ਵਰਤ ਰਿਹਾ, ਜੋ ਕੁਛ ਤੁਸੀਂ ਐਂ ਕਰੋ, ਆਪਣੇ ਘਰੇ ਚਲੋ, ਆਪਣੇ ਬਜ਼ੁਰਗਾਂ ਨੂੰ ਪੁੱਛੋ ਤੁਹਾਡੇ ਬੰਬੀਆਂ ਮਿਲੀਆਂ ਕਿਹਨੇ ਦਿੱਤੀਆਂ? ਬਜ਼ੁਰਗ ਕਹਿਣਗੇ ਬਾਪੂ ਬਾਦਲ ਸੀ ਮੁੱਖ ਮੰਤਰੀ ਜਦੋਂ ਸਾਨੂੰ ਦਿੱਤੀਆਂ। ਉਸ ਬੰਬੀਆਂ ਵਿੱਚ ਬਿਜਲੀ ਮੁਫਤ ਕਿਹਨੇ ਕੀਤੀ? ਨਵੇਂ ਮੁੰਡਿਆਂ ਨੂੰ ਤਾਂ ਪਤਾ ਹੀ ਨਹੀਂ, ਕਿਉਂਕਿ ਹੁਣ ਤਾਂ ਸਮਝਦੇ ਕਿ ਸਾਡੇ ਦੀ ਮੁਫਤ ਦੀ ਚੀਜ਼ ਹੈ। ਦੇਣ ਵਾਲਾ ਬਾਪੂ ਬਾਦਲ। ਆ ਪਹਿਲੇ ਮੰਡੀਆਂ ਤੁਹਾਡੇ ਪਿੰਡਾਂ 'ਚ ਨਹੀਂ ਹੁੰਦੀਆਂ ਸੀ, ਐਮਐਸਪੀ ਫਸਲਾਂ ਤੇ ਨਹੀਂ ਹੁੰਦੀ ਸੀ। ਆ ਮੰਡੀਆਂ ਪਿੰਡਾਂ 'ਚ ਬਣਾਉਣ ਵਾਲਾ ਐਮਐਸਪੀ ਦਿਵਾਉਣ ਵਾਲਾ ਅਕਾਲੀ ਦਲ ਹੈ, ਬਾਦਲ ਸਾਹਿਬ ਮੁੱਖ ਮੰਤਰੀ ਸੀ। ਅੱਜ ਜਿਹੜਾ ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ, ਟੈਕਸ ਮਾਫ ਕਰਨ ਵਾਲਾ ਅਕਾਲੀ ਦਲ ਹੈ। ਆ ਲਿੰਕ ਰੋਡਾਂ ਪਹਿਲਾਂ ਨਹੀਂ ਹੁੰਦੀਆਂ ਸੀ, ਲਿੰਕ ਰੋਡਾਂ ਬਣਾਉਣਾ, ਸਾਰਾ ਪੈਸਾ ਲਿੰਕ ਰੋਡਾਂ ਤੇ ਬਣਾਇਆ ਪਾਇਆ ਅਕਾਲੀ ਦਲ ਨੇ, ਕਿਉਂਕਿ ਅਕਾਲੀ ਦਲ ਤੁਹਾਡੇ ਵਿੱਚੋਂ ਨਿਕਲਿਆ। ਸਾਨੂੰ ਦਰਦ ਹੈ, ਸਾਨੂੰ ਪਤਾ ਹੈ ਮੁਸ਼ਕਿਲ ਕੀ ਹੈ। ਹੁਣ ਕਿਆ ਕੇਜਰੀਵਾਲ ਨੂੰ ਪਤਾ ਹੈ? ਕੋਈ ਕੇਜਰੀਵਾਲ ਨੂੰ ਫਿਕਰ ਹੈ? ਆ ਗਰੀਬ ਨੂੰ ਪਹਿਲੇ ਧਰਮਸ਼ਾਲਾ ਸਰਕਾਰੀ ਖਰਚ ਤੇ ਨਹੀਂ ਹੁੰਦੀਆਂ ਸੀ, ਜਿਹੜੀ ਧਰਮਸ਼ਾਲਾ ਬਣਾਉਣ ਦੀ ਸਕੀਮ ਵੀ ਵੱਡੇ ਬਾਦਲ ਸਾਹਿਬ ਲੈ ਕੇ ਆਏ ਸੀ। ਪਹਿਲੇ ਬਜ਼ੁਰਗਾਂ ਨੂੰ ਹਿੰਦੁਸਤਾਨ ਵਿੱਚ ਪਹਿਲਾ ਸੂਬਾ ਜਿੱਥੇ ਪੈਨਸ਼ਨ ਸ਼ੁਰੂ ਹੋਈ, ਉਹ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਬਜ਼ੁਰਗਾਂ ਦੀ ਪੈਨਸ਼ਨ, ਜਿਹੜੀ ਅੱਜ ਤੱਕ ਮਿਲ ਰਹੀ ਹੈ। ਆਟਾ ਦਾਲ ਦੀ ਸਕੀਮ, ਸ਼ਗਨ ਦੀ ਸਕੀਮ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਦੀ ਸਕੀਮ, ਦੋ ਸੌ ਯੂਨਿਟ ਬਿਜਲੀ ਮਾਫ ਕਰਨ ਦੀ ਸਕੀਮ, ਸਾਰਾ ਕੁਝ ਹੀ ਅਕਾਲੀ ਦਲ ਦੀਆਂ ਸਾਰੀਆਂ ਬੰਦ ਹੋਈ ਪਈਆਂ। ਮੈਡੀਕਲ ਇੰਸ਼ੋਰੈਂਸ, ਤੁਹਾਨੂੰ ਇੰਨਾ ਹੌਸਲਾ ਸੀ, ਕੋਈ ਆਫਤ ਆ ਜਾਂਦੀ ਤੁਹਾਨੂੰ ਪਤਾ ਸੀ ਕਿ ਆਪਣੀ ਸਰਕਾਰ ਹੈ, ਅਕਾਲੀ ਦਲ ਸਰਕਾਰ ਨਹੀਂ ਆਪਣੀ ਹੈ, ਸਾਡੀ ਬਾਂਹ ਫੜੀ ਜਾਊਗੀ। ਹੁਣ ਤੁਹਾਨੂੰ ਕੋਈ ਹੌਸਲਾ ਹੈ? ਹੁਣ ਵਿਚਾਰੇ ਮੈਂ ਘੁੰਮ ਜਾ ਕੇ ਆਇਆ, ਕੋਈ ਵਿਚਾਰਿਆਂ ਨੂੰ ਉਮੀਦ ਨਹੀਂ ਕਿ ਸਰਕਾਰ ਤਰਫੋਂ, ਕਿਉਂਕਿ ਉਹ ਸਰਕਾਰ ਦਿਲੀ ਹੈ ਨਹੀਂ, ਉਹ ਪੰਜਾਬ ਪ੍ਰਤੀ ਜਜ਼ਬਾ ਹੀ ਹੈ ਨਹੀਂ। ਉਹ ਤਾਂ ਲੁੱਟਣ ਆਏ ਆ। ਆਪਾਂ ਪੰਜ ਸਾਲ ਦੇਤੇ, ਉਹਨਾਂ ਨੇ ਖੁੱਲਾ ਲੁੱਟਣ ਦਾ ਕੰਮ ਸ਼ੁਰੂ ਕੀਤਾ, ਚਲੇ ਜਾਣਗੇ। ਕਾਂਗਰਸ ਵੀ ਜਦੋਂ ਆਉਂਦੇ ਆ, ਮੈਂ ਤੁਹਾਨੂੰ ਇੰਨਾ ਦੱਸਦਾ, ਤੁਸੀਂ ਆਪ ਹੀ ਦੇਖ ਲਓ, ਤਜਰਬਾ ਕਰ ਲਓ ਘਰੇ, ਤੁਸੀਂ ਸੋਚੋ ਕਿ ਕਾਂਗਰਸ ਨੇ ਸਾਡੇ ਪੰਜਾਬ ਨੂੰ ਕੀ ਕੀ ਚੀਜ਼ ਦਿੱਤੀ ਹੈ। ਕੋਈ ਚੀਜ਼ ਦਾ ਨਾਮ ਵੀ ਲੈ ਲਓ, ਨਹੀਂ ਤੁਹਾਨੂੰ ਦਿਖੂਗੀ।